ਕੱਲ ਬੀਤੇ ਦਿਨੀ ਜੋ ਪਿੰਡ ਗੋਹਲਵਾਲਾ ਮਹਿਤਾਬਗੜ੍ਹ ਵਿਖੇ ਇੱਕ ਬੀਜੇਪੀ ਦੇ ਗੁੰਡਿਆਂ ਵੱਲੋਂ ਅਤੇ ਨਕਲੀ ਬਹਿਰੂਪੀਏ ਨਿਹੰਗ ਸਿੰਘਾਂ ਵੱਲੋਂ 3 ਵਜੇ ਸਵੇਰੇ ਅੰਮ੍ਰਿਤ ਵੇਲੇ ਸੁੱਤੇ ਨਿਹੰਗ ਸਿੰਘਾਂ ਤੇ ਹਮਲਾ ਕਰ ਦਿੱਤਾ 30-40 ਸਿੰਘਾਂ ਵੱਲੋਂ, ਜਿਹਦੇ ਵਿੱਚ 9 ਸਿੰਘ ਬਹੁਤ ਜ਼ਿਆਦਾ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਆ ਔਰ ਬਹੁਤ ਗੰਭੀਰ ਹਾਲਤ ਹੈ, ਜਿਹਦੇ 'ਚ ਇੱਕ 9 ਸਾਲ ਦਾ ਬੱਚਾ ਜਿਹੜੀਆਂ ਖੂਨ ਦੀਆਂ ਉਲਟੀਆਂ ਕਰ ਰਿਹਾ ਵਾ।
ਜਿੱਥੇ ਬੀਜੇਪੀ ਤੇ ਸੰਘ ਨੇ ਤਿਲ ਦਾ ਜ਼ੋਰ ਲਾ ਰੱਖਿਆ ਸੀ ਸਿੱਖ ਵਿਚਾਰਧਾਰਾ, ਸਿੱਖ ਸਿਧਾਂਤ, ਸਿੱਖ ਸੋਚ ਖਤਮ ਕਰ ਦੇਣੀ ਹੈ, ਉੱਥੇ ਸਿੱਖ ਜਥੇਬੰਦੀਆਂ ਵੀ ਕਮਿਟਡ ਹੈ ਵੀ ਹਰ ਹਾਲਤ ਵਿੱਚ ਅਸੀਂ ਦਸ਼ਮੇਸ਼ ਦੇ ਗੁਰੂ ਕੇ ਸਿਧਾਂਤ ਨੂੰ ਲਾਗੂ ਕਰਾਂਗੇ। ਬੀਬੀ ਖਿਲਾਫ ਪ੍ਰਚਾਰ ਸ਼ੁਰੂ ਕੀਤਾ ਤੇ ਹਰੀ ਰਾਮ ਮੰਦਰ ਇਕੱਠੇ ਹੋਏ ਸਾਰੇ ਜਿਹੜੇ ਗੈਰ ਸਿੱਖ ਸੀਗੇ ਤੇ ਸੰਘੀ ਤੇ ਬੀਜੇਪੀ ਵਾਲੇ।
ਜੀ ਵੀਰ ਜੀ।
ਉਹਦੀ ਅਗਵਾਈ ਉਹ ਲੋਕ ਕਰ ਰਹੇ ਸੀ ਜਿਹੜੇ ਸਿੱਖ ਪੰਥ ਚੋਂ ਛੇਕੇ ਹੋਏ ਆ, ਅਕਾਲ ਤਖਤ ਸਾਹਿਬ ਛੇਕੇ ਹੋਏ ਆ।
ਜੀ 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 ਜੀ।
ਜਦੋਂ ਉਹਨਾਂ ਨੇ ਮੰਦਰ ਤੋਂ ਚੱਲ ਕੇ ਗੁਰਦੁਆਰੇ ਪਹੁੰਚੇ ਤੇ ਬੀਬੀ ਹੋਣੀ ਸਾਰੇ ਸਿੰਘਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਸਾਰੇ ਭੱਜ ਕੇ ਛੱਡ ਗਏ ਉੱਥੋਂ ਦੀ।
ਜੀ।
ਉਹ ਬੜੀ ਵੱਡੀ ਬੇਇੱਜ਼ਤੀ ਤੇ ਹਾਰ ਸੀਗੀ ਬੀਜੇਪੀ ਦੀ ਵੀ ਚੰਦ ਸਿੰਘਾਂ ਤੇ ਬੀਬੀਆਂ ਨੇ ਉਹਨਾਂ ਨੂੰ ਭਜਾਤਾ ਉਹਨਾਂ ਦੇ ਗੋਲਿਆਂ ਨੂੰ।
ਇੱਕ ਬੀਬੀ ਤੇ ਹਮਲਾ ਕੀਤਾ, ਬੱਚੇ 9 ਸਾਲ ਤੇ ਹਮਲਾ ਕੀਤਾ, ਇਹ ਕਿੱਥੋਂ ਦੀ ਮਰਦਾਨਗੀ ਇਹਨਾਂ ਦੀ? ਇਹਨਾਂ ਨੂੰ ਤਾਂ ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਨਿਹੰਗ ਸਿੰਘ ਜਿਹੜੇ ਬਾਣੇ ਪਾਏ ਤੁਰੇ ਫਿਰਦੇ ਆ ਔਰ ਸਰਕਾਰਾਂ ਦੇ ਪਿੱਲੇ ਬਣੇ ਹੋਏ ਆ ਇਹ ਲੋਕ।
ਦੋ ਬੱਚੇ ਛੋਟੇ ਛੋਟੇ, ਇੱਕ ਨਹੀਂ, ਦੋ ਬੱਚੇ ਛੋਟੇ ਛੋਟੇ। ਤੁਸੀਂ ਇੱਕ ਹੋਰ
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬਹੁਤ ਸਤਿਕਾਰਯੋਗ ਤਜਿੰਦਰਪਾਲ ਜੀ ਟਿੰਮਾ, ਜੋ ਪਿਛਲੇ ਦਿਨੀ ਰਾਜਸਥਾਨ ਤੋਂ ਸਿੱਖ ਮੁੱਦਿਆਂ ਤੇ ਲਗਾਤਾਰ ਲੜਾਈ ਲੜਦੇ ਆ ਰਹੇ ਆ, ਸੰਘਰਸ਼ ਕਰਦੇ ਆ ਰਹੇ ਆ। ਕੱਲ ਬੀਤੇ ਦਿਨੀ ਜੋ ਪਿੰਡ ਗੋਹਲਵਾਲਾ ਮਹਿਤਾਬਗੜ੍ਹ ਵਿਖੇ ਇੱਕ ਬੀਜੇਪੀ ਦੇ ਗੁੰਡਿਆਂ ਵੱਲੋਂ ਅਤੇ ਨਕਲੀ ਬਹਿਰੂਪੀਏ ਨਿਹੰਗ ਸਿੰਘਾਂ ਵੱਲੋਂ 3 ਵਜੇ ਸਵੇਰੇ ਅੰਮ੍ਰਿਤ ਵੇਲੇ ਸੁੱਤੇ ਨਿਹੰਗ ਸਿੰਘਾਂ ਤੇ ਹਮਲਾ ਕਰ ਦਿੱਤਾ 30-40 ਸਿੰਘਾਂ ਵੱਲੋਂ, ਜਿਹਦੇ ਵਿੱਚ 9 ਸਿੰਘ ਬਹੁਤ ਜ਼ਿਆਦਾ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਆ ਔਰ ਬਹੁਤ ਗੰਭੀਰ ਹਾਲਤ ਹੈ, ਜਿਹਦੇ 'ਚ ਇੱਕ 9 ਸਾਲ ਦਾ ਬੱਚਾ ਜਿਹੜੀਆਂ ਖੂਨ ਦੀਆਂ ਉਲਟੀਆਂ ਕਰ ਰਿਹਾ ਵਾ। ਔਰ ਇਹ ਜਿਹੜਾ ਮਸਲਾ ਵਾ, ਬੀਜੇਪੀ ਦੇ ਨਾਲ ਰਲ ਕੇ ਬਹਿਰੂਪੀਏ ਜਿਹੜੇ ਕਹਿ ਲਈਏ ਨਿਹੰਗ ਸਿੰਘ ਆ, ਜਿਹੜੇ ਸਰਕਾਰਾਂ ਕੋਲ ਭੱਤੇ ਲੈਂਦੇ ਆ, ਜਿਹੜੇ ਸਰਕਾਰਾਂ ਦੇ ਵੈਂਟੀਲੇਟਰ ਤੇ ਲੱਗੇ ਹੋਏ ਆ, ਸਰਕਾਰਾਂ ਕੋਲ ਉਹਨਾਂ ਨੂੰ ਪੈਸਾ ਮਿਲਦਾ ਤੇ ਉਹ ਸਿੱਖਾਂ ਤੇ ਹਮਲੇ ਕਰਦੇ ਆ। ਪਹਿਲੀ ਵਾਰ ਇਹੋ ਜਿਹਾ ਮਸਲਾ ਵੇਖਿਆ ਹੋਊਗਾ ਤੁਸੀਂ ਸਿੱਖੋ, ਜਿਹੜੇ ਇੱਕ ਨਿਹੰਗ ਸਿੰਘ ਅੰਮ੍ਰਿਤਧਾਰੀ ਸਿੰਘਾਂ ਤੇ ਕੋਈ ਹਮਲਾ ਕਰੇ। ਨਿਹੰਗ ਸਿੰਘ ਦੀ ਇੱਕ ਆਪਣਾ ਈਮਾਨ ਹੁੰਦਾ ਹੈ, ਉਹ ਕਦੀ ਵੀ ਆਪਣੇ ਸਿੱਖ ਤੇ ਹਮਲਾ ਨਹੀਂ ਕਰਦਾ, ਪਰ ਇਹ ਬਹਿਰੂਪੀਏ ਨਿਹੰਗ ਸਿੰਘਾਂ ਨੇ ਬੀਜੇਪੀ ਦੇ ਗੁੰਡਿਆਂ ਨਾਲ ਰਲ ਕੇ ਇੱਕ ਗੁਰੂ ਕੇ ਘਰ ਵਿੱਚ ਬੈਠੇ ਗੁਰੂ ਕੇ ਸਿੰਘਾਂ ਤੇ ਹਮਲਾ ਕੀਤਾ। ਮੇਰੇ ਨਾਲ ਵੀਰ ਤਜਿੰਦਰਪਾਲ ਸਿੰਘ ਜੀ ਟਿੰਮਾ ਰਾਜਸਥਾਨ ਤੋਂ ਜੁੜੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਹੜਾ ਮਸਲਾ ਹੋਇਆ ਸਾਰਾ ਵਿਸਥਾਰ ਨਾਲ ਸੰਗਤਾਂ ਨੂੰ ਦੱਸੋ, ਕਿਉਂਕਿ ਬੜਾ ਗੰਭੀਰ ਮਸਲਾ ਹੈ ਜਿਹੜਾ ਬੀਜੇਪੀ ਦੇ ਗੁੰਡਿਆਂ ਵੱਲੋਂ ਅਤੇ ਬਹਿਰੂਪੀਏ ਨਿਹੰਗ ਸਿੰਘਾਂ ਵੱਲੋਂ ਗੁਰਦੁਆਰਾ ਸਾਹਿਬ ਤੇ ਹਮਲਾ ਕੀਤਾ ਗਿਆ ਵਾ।
ਮੇਰੇ ਬੇਨਤੀ ਹੈ ਭਾਜੀ ਵੀ ਸਿੱਖ ਜਿਹੜੇ ਸੰਘਰਸ਼ ਹੈ, ਲਗਾਤਾਰ ਰਾਜਸਥਾਨ ਦੀ ਸਿੱਖ ਜਥੇਬੰਦੀਆਂ ਸਿੱਖ ਮੁੱਦਿਆਂ ਤੇ ਬੜੀ ਮੁਖਰ ਹੋ ਕੇ ਲੜਾਈ ਲੜ ਰਹੀਆਂ।
ਜੀ ਬਿਲਕੁਲ ਜੀ।
ਜਿੱਥੇ ਬੀਜੇਪੀ ਤੇ ਸੰਘ ਨੇ ਤਿਲ ਦਾ ਜ਼ੋਰ ਲਾ ਰੱਖਿਆ ਸੀ ਸਿੱਖ ਵਿਚਾਰਧਾਰਾ, ਸਿੱਖ ਸਿਧਾਂਤ, ਸਿੱਖ ਸੋਚ ਖਤਮ ਕਰ ਦੇਣੀ ਹੈ, ਉੱਥੇ ਸਿੱਖ ਜਥੇਬੰਦੀਆਂ ਵੀ ਕਮਿਟਡ ਹੈ ਵੀ ਹਰ ਹਾਲਤ ਵਿੱਚ ਅਸੀਂ ਦਸ਼ਮੇਸ਼ ਦੇ ਗੁਰੂ ਕੇ ਸਿਧਾਂਤ ਨੂੰ ਲਾਗੂ ਕਰਾਂਗੇ।
ਜੀ।
ਇਹੀ ਕਾਰਨ ਹੈ ਵੀ ਜਦੋਂ ਉਹਨਾਂ ਨੇ ਕਿਰਪਾਨਾਂ ਲਵਾਈਆਂ, ਕੜੇ ਲਵਾਏ ਤੇ ਸਿੱਖ ਜਥੇਬੰਦੀਆਂ ਮੁਖਰ ਹੋ ਕੇ ਲੜੀਆਂ।
ਹਾਂਜੀ।
ਹੁਣ ਉਹਨਾਂ ਨੇ ਟੀਚਾ ਮਿੱਥ ਲਿਆ ਸਰਕਾਰ ਨੇ, ਸੰਘ ਨੇ, ਕਿ ਜਿਹੜੇ ਸਿੱਖ ਜਥੇਬੰਦੀ ਕੋਲ ਸਥਾਨ ਹੈ ਉਹ ਸਥਾਨ ਹੀ ਖਤਮ ਕਰ ਦਿਓ।
ਜਿੱਥੋਂ ਜਿੱਥੋਂ ਇਹ ਸੰਘਰਸ਼ ਲੜਿਆ ਜਾਂਦਾ
ਜਿਵੇਂ ਇਹਨਾਂ ਨੇ ਅਨਾਉਂਸ ਕੀਤਾ ਸੀ, ਜਿੱਥੋਂ ਸੇ ਲੜਿਆ ਜਾਂਦਾ ਹੈ।
ਜੀ।
ਪਹਿਲਾਂ ਇਹਨਾਂ ਨੇ ਇਹ ਮੇਰੇ ਤੇ ਗੰਗਾ ਨਗਰ ਬਾਬਾ ਦੀਪ ਸਿੰਘ ਗੁਰਦੁਆਰੇ ਦੀ ਸੇਵਾ ਕਰ ਰਹੇ ਆ, ਉੱਥੇ ਕੇਸ ਪਾਇਆ ਦੇਸ਼ ਦਰੋਹ ਦਾ।
ਜੀ।
ਫਿਰ ਬਾਬੇ ਗਗਨਦੀਪ ਤੇ ਕੇਸ ਪਾਇਆ। ਇਦਾਂ ਲਗਾਤਾਰ ਸਿੱਖ ਜਥੇਬੰਦੀ ਕੇਸ ਪਾ ਰਹੇ ਆ।
ਜੀ ਜੀ
ਹੁਣ ਇਹ ਲੋਕ ਹੈ, ਜੇ ਬੀਬੀ ਹਰਮੀਤ ਕੌਰ ਹੈ, ਉਹ ਮੰਡੀ ਗੋਲੂ ਵਾਲੇ ਮੁੱਖ ਸੇਵਾਦਾਰ ਹੈ।
ਜੀ ਜੀ।
ਤੇ ਦੇਖੋ ਬੀਬੀ ਹੋਣ ਦੇ ਬਾਵਜੂਦ ਉਹਨੇ ਲਗਾਤਾਰ ਸਿੱਖ ਸੰਘਰਸ਼ਾਂ 'ਚ ਮੂਹਰੇ ਹੋ ਕੇ ਲੜਾਈ ਲੜੀ ਹੈ।
ਬਿਲਕੁਲ, ਬੜੀ ਭੈਣ ਦੀ ਬੜੀ ਬਹਾਦਰੀ ਹੈ ਜੀ।
ਜੇ ਅਕਾਲ ਤਖਤ ਜੀ, ਜੇ ਅਕਾਲ ਤਖਤ ਸਾਹਿਬ ਤੋਂ ਆਦੇਸ਼ ਆਇਆ ਤੇ ਮੜੀਆਂ ਦੇ ਪਖੰਡੀਆਂ ਦੇ ਉੱਥੋਂ ਸਥਾਨ ਤੋਂ ਲਿਆ ਕੇ ਸਰੂਪ ਉਹਨੇ ਤਖਤ ਸ੍ਰੀ ਦਮਦਮਾ ਸਾਹਿਬ ਸ਼ੋਭਾਇਮਾਨ ਕੀਤਾ।
ਜੀ।
ਇਹ ਜਿਹੜੀ ਹੁਣ ਜਿਵੇਂ ਜੈਪੁਰ ਸਿਵਲ ਜੱਜ ਦੇ ਐਗਜ਼ਾਮ ਹੋਏ ਸੀਗੇ, ਉੱਥੇ ਬੀਬੀ ਅੜੀ, ਇਹਨਾਂ ਨੂੰ ਤਕਲੀਫ ਸੀਗੀ। ਦੂਜਾ ਕੀ ਹੈ, ਉੱਥੇ ਜਿਹੜੇ ਗੈਰ ਸਿੱਖ ਸੀਗੇ ਉਹਨਾਂ ਦਾ ਹਮੇਸ਼ਾ ਮੋਨੋਪੋਲੀ ਰਹੀ ਹੈ ਤੇ ਕਮਜ਼ੋਰ ਵਰਗ ਨੂੰ ਦਬਾ ਕੇ ਰੱਖਦੇ ਆ।
ਹਾਂਜੀ।
ਉਹਨਾਂ ਦੀ ਚੌਧਰ ਖਤਮ ਹੋ ਗਈ ਸੀਗੀ। 17 ਨਗਰ ਕੀਰਤਨ ਕਰਨੇ, ਉਸ ਸਥਾਨ ਤੇ ਘੁੜਸਵਾਰੀ ਕਰਨੀ, ਨੇਜੇਬਾਜੀ ਕਰਨੀ, ਗੱਤਕੇ ਦੇ ਜੌਹਰ ਕਰਨੇ, ਉੱਥੇ ਇਹ ਬੜੇ ਚੁੱਭਦੇ ਸੀ ਉਹ ਲੋਕਾਂ ਨੂੰ, ਖਾਸ ਤੌਰ ਸੰਘੀ ਵਿਚਾਰਧਾਰਾ ਲੋਕਾਂ ਨੂੰ।
ਜੀ ਜੀ।
ਉਹਨਾਂ ਨੇ ਇਹ ਬੀਬੀ ਖਿਲਾਫ ਪ੍ਰਚਾਰ ਸ਼ੁਰੂ ਕੀਤਾ ਤੇ ਹਰੀ ਰਾਮ ਮੰਦਰ ਇਕੱਠੇ ਹੋਏ ਸਾਰੇ ਜਿਹੜੇ ਗੈਰ ਸਿੱਖ ਸੀਗੇ ਤੇ ਸੰਘੀ ਤੇ ਬੀਜੇਪੀ ਵਾਲੇ।
ਜੀ ਵੀਰ ਜੀ। ਜੀ ਜੀ
ਉਹਦੀ ਅਗਵਾਈ ਉਹ ਲੋਕ ਕਰ ਰਹੇ ਸੀ ਜਿਹੜੇ ਸਿੱਖ ਪੰਥ ਚੋਂ ਛੇਕੇ ਹੋਏ ਆ, ਅਕਾਲ ਤਖਤ ਸਾਹਿਬ ਵੱਲੋਂ ਛੇਕੇ ਹੋਏ ਆ।
ਜੀ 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 ਜੀ।
ਜਦੋਂ ਉਹਨਾਂ ਨੇ ਮੰਦਰ ਤੋਂ ਚੱਲ ਕੇ ਗੁਰਦੁਆਰੇ ਪਹੁੰਚੇ ਤੇ ਬੀਬੀ ਹੋਣੀ ਸਾਰੇ ਸਿੰਘਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਸਾਰੇ ਭੱਜ ਕੇ ਛੱਡ ਗਏ ਉੱਥੋਂ ਦੀ।
ਜੀ।
ਉਹ ਬੜੀ ਵੱਡੀ ਬੇਇੱਜ਼ਤੀ ਤੇ ਹਾਰ ਸੀਗੀ ਬੀਜੇਪੀ ਦੀ ਵੀ ਚੰਦ ਸਿੰਘਾਂ ਤੇ ਬੀਬੀਆਂ ਨੇ ਉਹਨਾਂ ਨੂੰ ਉੱਥੋਂ ਭਜਾਤਾ ਉਹਨਾਂ ਦੇ ਗੋਲਿਆਂ ਨੂੰ।
ਆ ਪਿਛਲੇ ਦਿਨ ਇਹ ਸਾਰਾ ਕੁਝ ਹੋਇਆ। ਹਾਂਜੀ ਬਿਲਕੁਲ ਜੀ, ਉਹਨਾਂ ਨੇ ਟਾਈਮ ਦੇ ਦਿੱਤਾ ਵੀ ਜੇ 5 ਮਿੰਟਾਂ 'ਚ ਨਾ ਚੱਕਿਆ ਤੇ ਅਸੀਂ ਫਿਰ ਆਪਣੀ ਕਾਰਵਾਈ ਕਰਾਂਗੇ।
ਸਾਰਾ ਕੁਝ ਹੋਇਆ ਜੀ। ਜੀ ਬਿਲਕੁਲ ਬਿਲਕੁਲ ਜੀ।
ਜੀ।
ਹੁਣ ਉਹਨਾਂ ਨੇ 4 ਤਰੀਕ, ਇੱਕ MLA ਹੈ ਬੀਜੇਪੀ ਦਾ, ਉਹਨਾਂ ਨੇ ਟੀਚਾ ਮਿਲਿਆ ਵੀ 4 ਤਰੀਕ ਨੂੰ ਮੈਂ ਤੁਹਾਡੇ ਨਾਲ ਚੱਲੂੰਗਾ ਤੇ ਆਪਾਂ ਚੱਲ ਕੇ ਉੱਥੇ ਆਪਾਂ ਕਬਜ਼ਾ ਲਵਾਂਗੇ।
ਜੀ ਜੀ।
ਇਧਰੋਂ ਸਿੰਘਾਂ ਨੇ ਵੀ ਬੇਲ ਪਾਤੀ, ਇਹ ਸਾਰਾ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਸਭ ਨੂੰ, ਜਿਸ ਤਰ੍ਹਾਂ ਅਕਾਲ ਤਖਤ ਦੇ ਐਸਜੀਪੀ ਸਭ ਨੂੰ ਮੇਲ ਕਰਤੀ ਹੈ ਵੀ 4 ਨੂੰ ਅਸੀਂ ਤਿਆਰੀ ਕਰ ਰਹੇ ਸਾਰੇ ਸਿੰਘਾਂ ਵੀ ਆਜੋ 4 ਨੂੰ ਅੰਮ੍ਰਿਤਸਰ ਟੱਕਰੇ ਹੋਣਗੇ।
ਜੀ ਜੀ। ਹੂੰ ਜੀ।
ਪਰ ਇਹ ਗਿੱਦੀ ਤੇ ਬੁਜ਼ਦਿਲ ਲੋਕਾਂ ਨੇ ਸਵੇਰੇ 3 ਵਜੇ ਜਦੋਂ ਸਾਰੇ ਅੰਦਰ ਬੀਬੀਆਂ 4 ਨੂੰ ਕਰਨਾ ਸੀ, 3 ਸਵੇਰੇ ਕਰਤਾ 3 ਵਜੇ।
ਅੱਛਾ, ਉਹਨਾਂ ਨੇ 3 ਤਰੀਕ ਨੂੰ ਹਮਲਾ ਕਰਤਾ 4 ਦੀ ਬਜਾਏ। ਓਹੋ, ਅੱਛਾ।
ਜਦੋਂ ਸਾਰੇ ਸਿੰਘ ਸੁੱਤੇ ਪਏ ਸੀਗੇ, ਤੁਸੀਂ ਦੇਖੋ ਵੀਡੀਓ ਦੇਖੋ ਵੀ 10-10 9-9 ਸਾਲ ਦੇ ਦੋ ਮਾਸੂਮ ਬੱਚੇ ਆ, ਉਹ ਬੱਚੇ ਵੀ ਸੁੱਤੇ ਪਏ, ਸੁੱਤੇ ਪਏ ਬੱਚੇ ਵੱਡੇ ਸੁੱਤੇ ਪਏ, ਸੁੱਤੇ ਪਏ ਬੱਚੇ ਵੱਡੇ।
ਹਾਂਜੀ ਬਿਲਕੁਲ, ਮੈਂ ਖੂਨ ਦੀਆਂ ਉਲਟੀਆਂ ਵੇਖ ਰਿਹਾ ਕਰ ਰਿਹਾ ਬੱਚੇ ਕਿੰਨਾ ਜ਼ਿਆਦਾ ਗੰਭੀਰ ਰੂਪ ਜ਼ਖਮੀ ਕੀਤਾ। ਜੀ ਜੀ ਜੀ। ਜੀ ਜੀ।
ਉਹਨਾਂ ਚੋਂ ਇੱਕ ਪ੍ਰਦੀਪ ਸਿਆਗ ਨਾਂ ਦਾ ਹੈਗਾ ਤੇ ਕਈ ਇਸ ਗੈਰ ਸਿੱਖ ਹੈਗੇ ਆ ਜਿਹੜੇ ਬੜੇ ਵਿੱਚ।
ਜੀ। ਜੀ ਜੀ। ਜੀ।
ਉਸ ਤੋਂ ਬਾਅਦ ਕੁਛ ਇਹਨਾਂ ਨੇ ਹਰਿਆਣੇ ਤੋਂ ਨਿਹੰਗ ਬੁਲਾਏ ਆ।
ਜੀ ਜੀ।
ਉਹਨਾਂ ਨੇ ਕਬਜ਼ਾ ਕੀਤਾ।
ਇੱਥੇ ਵੀ ਜੀ ਇੱਕ ਬੇਨਤੀ ਤੁਹਾਡੇ ਤੋਂ ਰੋਕ ਕੇ ਕਰਨਾ ਚਾਹੁੰਦਾ, ਜਿਹੜੇ ਨਿਹੰਗ ਦਲ ਹੈਗੇ ਆ, ਜਥੇਬੰਦੀਆਂ ਵੱਡੀਆਂ ਵਾ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਬਹਿਰੂਪੀਏ ਹਰਿਆਣੇ ਦੇ ਨਿਹੰਗ ਸਿੰਘ ਉੱਥੇ ਗਏ ਆ, ਇਹਨਾਂ ਦਾ ਸੋਧਾ ਨਿਹੰਗ ਪੰਥ ਨਿਹੰਗ ਦਲ ਆਪ ਲਾਣ, ਕਿਉਂਕਿ ਬੜੀ ਵੱਡੀ ਉਹਨਾਂ ਨੇ ਭੈੜੀ ਕਰਤੂਤ ਕੀਤੀ ਹੈ। ਇੱਕ ਸਿੱਖਾਂ ਤੇ ਹਮਲਾ ਨਿਹੰਗ ਸਿੰਘਾਂ ਦੇ ਬਾਣੇ ਚ ਰੂਪ ਚ ਕੀਤਾ ਗਿਆ।
ਬੱਚੇ ਤੇ ਹਮਲਾ ਕੀਤਾ, ਬੀਬੀ ਦਾ ਜਿਹੜਾ ਗਲ 'ਚ ਉਹ ਪਾਇਆ ਸੀ, ਹਜੂਰੀਆ ਪਾਇਆ ਸੀ, ਹਜੂਰੀਆ ਪਾ ਕੇ ਖਿੱਚਿਆ, ਬੇਅਦਬੀ ਕੀਤੀ, ਬਦਤਮੀਜ਼ੀ ਕੀਤੀ ਇਹਨਾਂ ਨੇ।
ਜੀ ਜੀ ਜੀ।
ਨਾ ਬੱਚੇ ਛੱਡੇ ਨਾ ਬੀਬੀ ਛੱਡੀ।
ਜੀ ਜੀ ਜੀ।
ਇਹ ਇੰਨੀ ਘਟੀਆ ਕਰਤੂਤ ਹੈ। ਫਿਰ ਦੇਖੋ ਇਹਨਾਂ ਨੇ ਨਾਮ ਵਰਤਿਆ ਵੀ ਅਸੀਂ ਬਾਬਾ ਮੇਜਰ ਸਿੰਘ ਦਸ਼ਮੇਸ਼ ਤਰਨਾ ਦਲ ਨੇ ਸਾਡੀ ਡਿਊਟੀ ਲਾਈ ਹੈ। ਮੇਰੀ ਅੱਜ ਦੋ ਵਾਰੀ
ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ।
ਜੀ, ਮੇਰੀ ਅੱਜ ਦੋ ਵਾਰੀ ਗੱਲ ਹੋਈ ਹੈ।
ਅੱਛਾ।
ਉਹ ਕਹਿੰਦੇ ਨਾ ਮੇਰੇ ਸਿੰਘ ਹੈ ਨਾ ਮੈਂ ਭੇਜਿਆ।
ਓਹੋ, ਅੱਛਾ ਜੀ। ਮੇਜਰ ਸਿੰਘ ਸੋਢੀ ਦੇ ਬੜੇ ਮਿੱਤਰ ਆ ਸਾਡੇ, ਅਸੀਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ।
ਹਾਂ, ਉਹਨਾਂ ਨੇ ਕਿਹਾ ਵੀ ਨਾ ਮੇਰੇ ਸਿੰਘ ਹੈ ਨਾ ਮੈਂ ਭੇਜਿਆ, ਤੇ ਅਸੀਂ ਕਿਹਾ ਤੁਸੀਂ ਵੀਡੀਓ ਪਾ ਕੇ ਕਹਿੰਦਾ ਖੰਡਨ ਕਰੋ ਗੱਲ ਦਾ।
ਫਿਰ
ਤੇ ਉਹ ਕਹਿੰਦੇ ਵੀ ਬਿਲਕੁਲ ਮੈਂ ਖੰਡਨ ਕਰੂੰਗਾ ਗੱਲ ਦਾ।
ਜੀ।
ਹੁਣ ਕੀ ਹੈ ਵੀ ਸਰਕਾਰ ਕਿੰਨੀ ਮਿਲੀ ਹੋਈ ਹੈ, ਪੁਲਿਸ ਬਾਹਰ ਖੜੀ ਸੀਗੀ, ਪੁਲਿਸ ਦਾ ਪਹਿਰਾ ਸੀਗਾ, ਪੁਲਿਸ ਨੇ ਹੀ ਇਹ ਬੰਦੇ ਅੰਦਰ ਵਾੜੇ ਆ।
ਜੀ ਜੀ ਜੀ। ਪੁਲਿਸ ਦੇ ਪਹਿਰੇ ਦੇ ਵਿੱਚ, ਕਸਟਡੀ ਦੇ ਵਿੱਚ ਅੰਦਰ ਵੜੇ ਆ,
ਠੀਕ ਹੈ ਨਾ, ਪੁਲਿਸ ਦੀ ਕਸਟਡੀ ਵਿੱਚ। ਹੁਣ ਰਾਜਸਥਾਨ ਦੀ ਸਰਕਾਰ ਹਰਿਆਣਾ
ਫਿਰ ਪੁਲਿਸ ਜਾਣਦੀ ਕਿਹੜੇ ਬੰਦੇ ਆ?
ਬਿਲਕੁਲ ਜਾਣਦੀ ਹੈ ਜੀ, ਬਿਲਕੁਲ।
ਜੀ।
ਦੇਖੋ ਰਾਜਸਥਾਨ 'ਚ ਸਰਕਾਰ ਬੀਜੇਪੀ ਦੀ, ਹਰਿਆਣੇ 'ਚ ਨਿਹੰਗ ਹੈ ਸਰਕਾਰ ਬੀਜੇਪੀ ਦੀ, ਪੁਲਿਸ ਬੀਜੇਪੀ ਦੀ, ਬੀਜੇਪੀ ਦੇ ਗੁੰਡੇ, ਬੀਜੇਪੀ ਦੇ ਕਾਰਕੁਨ, ਬੀਜੇਪੀ ਦੇ ਐਮਐਲਏ, ਬੀਜੇਪੀ ਦੇ ਲੋਕ।
ਹੂੰ ਹੂੰ ਹੂੰ
ਕੱਲ੍ਹ ਇਹਨਾਂ ਨੇ ਸਵੇਰੇ ਸੰਘ ਨੇ ਮੀਟਿੰਗ ਕੀਤੀ, ਬੀਬੀ ਨੇ ਤਾਂ ਵੀਡੀਓ ਪਾਈ ਵੀ ਸੰਘ ਦੀ ਮੀਟਿੰਗ ਹੈ, ਇਹ ਗੁਰਦੇ ਕੁਛ ਕਰ ਸਕਦੇ ਆ।
ਜੀ
ਉਹੀ ਗੱਲ ਹੋਈ, ਸਵੇਰੇ ਮੀਟਿੰਗ ਹੋਈ ਹੈ, ਸਵੇਰੇ ਤੈਨੂੰ ਅਟੈਕ ਕਰਤਾ ਇਹਨਾਂ ਨੇ।
ਜੀ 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 ਜੀ।
ਸੋ ਅਸੀਂ ਅੱਜ ਵੀ ਇਸ ਗੱਲ ਤੇ ਦ੍ਰਿੜ ਹਾਂ ਵੀ ਜੋ ਮਰਜ਼ੀ ਹੋ ਜੇ, ਉਹ ਗੁਰਦੁਆਰਾ ਆਜ਼ਾਦ ਹੋਊਗਾ, ਗੁਰੂ ਦਾ ਕਬਜ਼ਾ ਵਾਪਸ ਲਵਾਂਗੇ।
ਨਹੀਂ, ਕਬਜ਼ਾ ਕਿਹਨਾਂ ਨੇ ਕਰ ਲਿਆ ਮੌਜੂਦਾ ਜੀ?
ਸਿੱਖ ਪਰੰਪਰਾਵਾਂ ਰਵਾਇਤਾਂ ਦੇ ਮੁਤਾਬਕ। ਹੁਣ ਉਹ ਅੰਦਰ ਬੈਠੇ, ਦੇਖੋ ਪੁਲਿਸ ਨਹੀਂ ਫੜ ਰਹੀ, ਜਿਹੜੇ ਹਰਿਆਣਾ 'ਚ ਗੁੰਡੇ ਆਏ ਆ, ਹਰਿਆਣਾ 'ਚ ਬੁਲਾਏ ਆ, ਜਿਹੜੇ ਗੈਰ ਸਿੱਖ ਹੈ।
ਜਿਹੜੇ ਨਿਹੰਗਾਂ ਦੇ ਰੂਪ 'ਚ ਆ ਜੀ।
ਹਾਂਜੀ ਹਾਂਜੀ, ਉਹ ਬਾਣੇ ਪਾਏ ਉਹਨਾਂ ਨੇ, ਜਿਹੜੇ ਗੈਰ ਸਿੱਖ ਹੈਗੇ ਆ ਉਹ ਵੀ ਉੱਥੇ ਬੈਠੇ ਆ, ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ।
ਜੀ ਜੀ।
ਠੀਕ ਹੈ ਨਾ? ਜੇ ਕਹਿੰਦੇ ਅਸੀਂ ਨਿਹੰਗ ਸਿੰਘ ਆ, ਫਿਰ ਬਹਿ ਕੇ ਗੱਲ ਕਰਦੇ।
ਹਾਂ
ਮੇਰੀ ਬਾਬੇ ਮੇਜਰ ਨਾਲ ਗੱਲ ਹੋਈ ਸੀਗੀ ਅੱਜ ਤੋਂ 4 ਦਿਨ ਪਹਿਲਾਂ, ਬਾਬੇ ਮੇਜਰ ਸਿੰਘ ਨੇ ਕਿਹਾ ਸੀਗਾ ਮੈਂ ਆਊਂਗਾ, ਆਪਾਂ ਬਹਿ ਕੇ ਗੱਲ ਕਰਾਂਗੇ। ਮੈਂ ਕਿਹਾ ਜੀ ਅਨੁ welcome, ਆਓ ਬੈਠੋ, ਬਹਿ ਕੇ ਮਸਲਾ ਸੁਣੋ ਸਾਰਾ ਕੀ ਆ।
ਹਾਂ। ਜੀ ਜੀ ਜੀ।
ਪਰ ਜਿਸ ਤਰ੍ਹਾਂ ਮਾਸੂਮ ਬੱਚੇ ਸੁੱਤੇ ਪਏ ਬੱਚੇ ਵੱਢਦੇ, ਇਹ ਸਭ ਤੋਂ ਘਟੀਆ ਗੱਲ ਹੈ।
ਜੀ ਜੀ। ਬਾਬਾ ਮੇਜਰ ਸਿੰਘ ਹੀ ਬੜੇ ਸਿਆਣੇ ਆ, ਉਹ ਇਹੋ ਜਿਹੇ ਮਸਲਾ 'ਚ ਨਹੀਂ ਆਉਂਦੇ ਮੇਰੇ ਹਿਸਾਬ ਨਾਲ।
ਬੜੇ ਸਿਆਣੇ ਬੜੇ ਸੁਲਝੇ ਬੰਦੇ ਆ, ਸਾਡੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਬਿਲਕੁਲ ਮੈਂ ਖੰਡਨ ਕਰੂੰਗਾ ਜੀ।
ਹਾਂ। ਚਲੋ, ਮੈਂ ਚਾਹੁੰਦਾ ਵੀ ਜੇ ਬਾਬਾ ਮੇਜਰ ਸਿੰਘ ਦੇ ਬੰਦੇ ਕਹਿੰਦੇ ਆ ਤੇ ਬਾਬਾ ਮੇਜਰ ਸਿੰਘ ਦੇ ਨੂੰ ਜਾਣਦੇ ਹੋਣਗੇ। ਜੇ ਬਾਬਾ ਮੇਜਰ ਸਿੰਘ ਦੇ ਬੰਦਿਆਂ ਨੇ ਇਹੋ ਜਿਹਾ ਕੰਮ ਕੀਤਾ, ਮੈਂ ਬਾਬਾ ਮੇਜਰ ਸਿੰਘ ਨੂੰ ਤਾਂ ਇਸ ਵੀਡੀਓ ਰਾਹੀਂ ਗੱਲ ਕਰਦਾ, ਮੈਂ ਪਰਸਨਲ ਫੋਨ ਲਾ ਕੇ ਵੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜੇ ਇਹ ਨਿਹੰਗ ਸਿੰਘਾਂ ਨੇ, ਬਹਿਰੂਪੀਏ ਨਿਹੰਗ ਸਿੰਘਾਂ ਨੇ ਇੱਕ ਸਿੱਖਾਂ ਤੇ ਹਮਲਾ ਕੀਤਾ ਤੇ ਬਾਬਾ ਮੇਜਰ ਸਿੰਘ ਦੇ ਬੰਦੇ ਕਹਿੰਦੇ ਆ, ਤੇ ਬਾਬਾ ਮੇਜਰ ਸਿੰਘ ਨੂੰ ਖੁਦ ਅੱਗੇ ਹੋ ਕੇ ਇਹਨਾਂ ਨੂੰ ਸੋਧਾ ਲਾਉਣਾ ਚਾਹੀਦਾ, ਕਿਉਂਕਿ ਇਹ ਨਿਹੰਗ ਸਿੰਘ ਜੇ ਬਾਬਾ ਮੇਜਰ ਸਿੰਘ ਦੇ ਆ ਨਾ, ਤੇ ਫਿਰ ਬਾਬਾ ਮੇਜਰ ਸਿੰਘ ਨੂੰ ਘੱਟ ਨਹੀਂ ਗੁਜ਼ਾਰਨੀ ਚਾਹੀਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਬਾਬਾ ਮੇਜਰ ਸਿੰਘ ਸੋਢੀ ਜਿਹੜੇ ਆ ਤਰਨਾ ਦਲ ਦੇ ਆ, ਉਹਨਾਂ ਨੂੰ ਇਹਨਾਂ ਨੂੰ ਆਪ ਸੋਧਾ ਲਾਉਣਾ ਚਾਹੀਦਾ। ਇੱਕ ਬੀਬੀ ਤੇ ਹਮਲਾ ਕੀਤਾ, ਬੱਚੇ 9 ਸਾਲ ਤੇ ਹਮਲਾ ਕੀਤਾ, ਇਹ ਕਿੱਥੋਂ ਦੀ ਮਰਦਾਨਗੀ ਇਹਨਾਂ ਦੀ?
ਇਹਨਾਂ ਨੂੰ ਤਾਂ ਨੱਕ 'ਚ ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਨਿਹੰਗ ਸਿੰਘ ਜਿਹੜੇ ਬਾਣੇ ਪਾਏ ਤੁਰੇ ਫਿਰਦੇ ਆ ਔਰ ਸਰਕਾਰਾਂ ਦੇ ਪਿੱਲੇ ਬਣੇ ਹੋਏ ਆ ਇਹ ਲੋਕ।
ਦੋ ਬੱਚੇ ਛੋਟੇ ਛੋਟੇ, ਇੱਕ ਨਹੀਂ ਦੋ ਬੱਚੇ ਛੋਟੇ ਛੋਟੇ। ਤੁਸੀਂ ਇੱਕ ਹੋਰ ਗੱਲ ਦੇਖੋ ਵੀ ਇੱਕ ਬੱਚਾ 9 ਸਾਲ ਦਾ, ਇੱਕ 10 ਸਾਲ ਦਾ, ਇੱਕ 80 ਸਾਲ ਦਾ ਬਜ਼ੁਰਗ ਹੈ, ਇੱਕ 85 ਸਾਲ ਦਾ ਬਜ਼ੁਰਗ ਹੈ।
ਜੀ। ਹਾਂ, ਮੈਂ ਵੀਡੀਓ ਦੇਖ ਰਿਹਾ ਜੀ, ਦੇਖ ਰਿਹਾ ਜੀ, ਬਿਲਕੁਲ।
80-80 ਸਾਲ ਦੇ ਬਜ਼ੁਰਗ ਕੁੱਟੇ ਇਹਨਾਂ ਨੇ ਜੀ। ਇਹ ਕਿਹੜੇ ਨਿਹੰਗ ਸਿੰਘ ਹੈ
ਮੈਂ ਇਹ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਅਜੇ ਮਸਲਾ ਰੱਖ ਦਿਆਂਗੇ ਔਰ ਦੱਸ ਦਾਂਗੇ ਵੀ ਜਿਹੜੇ ਬਹਿਰੂਪੀਏ ਨਿਹੰਗ ਸਿੰਘ ਆ, ਜਿਹੜੇ ਆਪਣੇ ਆਪ ਨੂੰ ਦਸ਼ਮੇਸ਼ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਸੋਢੀ ਦੇ ਕਹਿੰਦੇ ਆ, ਬਾਬਾ ਮੇਜਰ ਸਿੰਘ ਸੋਢੀ ਨੇ ਇਸ ਗੱਲ ਦਾ ਡਿਨਾਈ ਕੀਤਾ ਵਾ, ਪਰ ਬਾਬਾ ਮੇਜਰ ਸਿੰਘ ਸੋਢੀ ਨੂੰ ਚਾਹੀਦਾ ਕਿ ਜੇ ਤੁਹਾਡਾ ਨਾਂ ਲੈਂਦੇ ਆ ਤੇ ਉਹਨਾਂ ਨੂੰ ਸੋਧਾ ਤੁਸੀਂ ਖੁਦ ਲਾਓ ਜਾ ਕੇ,
ਜੀ? ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਆਪ ਜਾ ਕੇ ਪੁੱਛੋ ਵੀ ਤੁਸੀਂ ਮੇਰਾ ਨਾਂ ਕਿਉਂ ਵਰਤਿਆ। ਜੇ ਝੂਠੇ ਨਿਕਲਦੇ ਆ ਤੇ ਮੇਜਰ ਸਿੰਘ ਸੋਢੀ ਨੂੰ ਇਹਨਾਂ ਨੂੰ ਉਸੇ ਵਕਤ ਸਜ਼ਾਵਾਂ ਦੇਣੀਆਂ ਚਾਹੀਦੀਆਂ। ਇਹ ਬੀਜੇਪੀ ਦੇ ਦੱਲੇ ਹੋ ਸਕਦੇ ਆ, ਬੀਜੇਪੀ ਦੇ ਪਾਲਤੂ ਕੁੱਤੇ ਹੋ ਸਕਦੇ ਆ, ਗੁਰੂ ਕੇ ਨਿਹੰਗ ਸਿੰਘ ਨਹੀਂ ਹੋ ਸਕਦੇ, ਕਿਉਂਕਿ ਇਹਨਾਂ ਬੰਦਿਆਂ ਨੇ ਬੜਾ ਵੱਡਾ ਅੱਜ ਘਾਣ ਕੀਤਾ, ਸਿੱਖੀ ਦਾ ਘਾਣ ਕੀਤਾ, ਸਿੱਖੀ ਦੀਆਂ ਰੋਹ ਰੀਤਾਂ ਦਾ ਨੁਕਸਾਨ ਕੀਤਾ ਵਾ।
ਜਿਹੜਾ
ਔਰ ਪੰਥ ਵਿੱਚ ਇਹ ਜਿਹੜਾ ਕੰਮ ਕੀਤਾ ਵੀ ਇੱਕ 9 ਸਾਲ ਤੇ ਇੱਕ ਭੈਣ ਤੇ ਹਮਲਾ ਕਰਨਾ, ਮੈਂ ਸੋਚਦਾ ਵੀ ਇਹ ਕੋਈ ਇਨਸਾਨੀਅਤ ਨਹੀਂ ਗੀ। ਗੁਰਦੁਆਰੇ ਤੇ ਕਬਜ਼ਾ ਕਰਨਾ ਹੈ, ਕਬਜ਼ਾ ਕਰਨ ਦੀ ਨੀਅਤ ਨਾਲ 3 ਵਜੇ ਆਏ ਤੇ ਜੇ 4 ਵਜੇ ਦਾ 4 ਤਰੀਕ ਦਾ ਟਾਈਮ ਪਾਏ ਫਿਰ 3 ਤਰੀਕ ਨੂੰ ਆਉਣ ਦਾ ਕੀ ਮਤਲਬ ਸੀ ਇਹਨਾਂ ਦਾ?
4 ਤਰੀਕ ਦਾ ਟਾਈਮ ਪਾਇਆ ਤੇ 3 ਤਰੀਕ ਨੂੰ ਸਵੇਰੇ 3 ਵਜੇ ਆ ਗਏ।
ਜੀ। ਮੈਂ ਦੇਸ਼ ਦੇ ਦੀਆਂ ਸਾਰੀਆਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਬੀਜੇਪੀ ਦੇ ਗੁੰਡਿਆਂ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ ਲਗਾਤਾਰ ਰਾਜਸਥਾਨ ਦੇ ਸਿੱਖਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕਦੀ ਉਹਨਾਂ ਦੇ ਕਕਾਰ ਲਾਏ ਜਾ ਰਹੇ ਆ, ਕਦੀ ਉਹਨਾਂ ਨੂੰ ਜੱਜ ਦੇ ਜਿਹੜੇ ਇਮਤਿਹਾਨ ਵਿੱਚ ਬੱਚੀ ਨੂੰ ਬੈਠਣ ਦਿੱਤਾ ਜਾ ਰਿਹਾ, ਕਦੀ ਦਮਾਲੇ ਲਾਏ ਜਾ ਰਹੇ ਆ, ਕਦੀ ਭਾਈ ਤਜਿੰਦਰਪਾਲ ਸਿੰਘ ਟਿੰਮਾ ਜਿਨ੍ਹਾਂ ਤੇ ਦੇਸ਼ ਧਰੋਹ ਦਾ ਪਰਚਾ ਪਾ ਕੇ ਅੰਦਰ ਸਦਾ ਲਈ ਤਾੜਨ ਲਈ ਜਿਹੜਾ ਨੀਅਤ ਕੀਤੀਆਂ ਜਾ ਰਹੀਆਂ। ਅੱਜ ਉਹਨਾਂ ਨੇ ਪਿੰਡ ਗੋਲਵਾੜਾ ਮਹਿਤਾਬਗੜ੍ਹ ਵਿਖੇ ਜੋ ਜਿੱਥੇ ਬੀਬੀ ਸੇਵਾ ਕਰਦੇ ਆ ਲਗਾਤਾਰ, ਜਿੱਥੇ ਸਿੱਖ ਗਤੀਵਿਧੀਆਂ ਦਾ ਕੇਂਦਰ ਹੈ, ਉਸ ਕੇਂਦਰ ਨੂੰ ਖਤਮ ਕਰਨ ਦੇ ਲਈ, ਕਬਜ਼ਾ ਕਰਨ ਲਈ ਬੀਜੇਪੀ ਦੇ ਗੁੰਡਿਆਂ ਵੱਲੋਂ ਤੇ ਬਹਿਰੂਪੀਏ ਨਿਹੰਗ ਸਿੰਘਾਂ ਵੱਲੋਂ ਅੱਜ ਸਵੇਰੇ 3 ਵਜੇ ਹਮਲਾ ਕਰਕੇ ਉਹਨਾਂ ਤੇ ਉੱਥੇ ਕਬਜ਼ਾ ਕਰ ਲਿਆ ਗਿਆ। ਔਰ ਇਹ ਜਿਹੜੇ ਨਿਹੰਗ ਸਿੰਘ ਆਪਣੇ ਆਪ ਨੂੰ ਦਸ਼ਮੇਸ਼ ਤਰਨਾ ਦਲ ਮੇਜਰ ਸਿੰਘ ਸੋਢੀ ਦੇ ਬੰਦੇ ਦੱਸਦੇ ਆ ਤੇ ਬਾਬਾ ਮੇਜਰ ਸਿੰਘ ਸੋਢੀ ਨੂੰ ਵੀ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਇਹ ਜਿਹੜੇ ਕਹਿੰਦੇ ਆ ਤੇ ਉਹਨਾਂ ਨੂੰ ਆਪ ਸਜ਼ਾ ਦੇਣ ਤਾਂ ਜੋ ਇਹ ਨਿਤਾਰਾ ਹੋ ਸਕੇ ਕਿ ਬੰਦੇ ਤੁਹਾਡੇ ਆ ਜਾਂ ਨਹੀਂ ਗੇ। ਮੈਂ ਵੀਰ ਤਜਿੰਦਰਪਾਲ ਟਿੰਮਾ ਜੀ, ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਰਵਾਂਗਾ ਕਿਉਂਕਿ ਇਹ ਬੜਾ ਵੱਡਾ ਮਸਲਾ ਵਾ ਔਰ ਮੈਂ ਪੰਜਾਬ ਦੇ ਔਰ ਜਿਤਨੇ ਹਰਿਆਣੇ ਦੇ ਸਿੱਖ ਆ, ਜਿੱਥੇ ਵੀ ਰਹਿੰਦੇ ਆ, ਸਾਰੇ ਸਿੱਖਾਂ ਨੂੰ ਸੁਹਿਰਦ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ ਕਿਉਂਕਿ ਬੜਾ ਵੱਡਾ ਮਸਲਾ ਬਣ ਗਿਆ ਵਾ ਰਾਜਸਥਾਨ ਦਾ।
ਬੜੀ ਮਿਹਰਬਾਨੀ ਜੀ। ਅਸੀਂ ਚਾਹੁੰਦੇ ਹਾਂ ਵੀ ਉਹੋ ਜਿਹੇ ਲੋਕ ਨੰਗੇ ਹੋਣੇ ਚਾਹੀਦੇ ਆ ਜਿਹੜੇ ਲੋਕ ਸਿੱਖੀ ਬਾਣਾ ਪਾ ਕੇ ਕੌਮ ਦਾ ਘਾਣ ਕਰ ਰਹੇ ਆ।
ਜੀ
ਜਿਸ ਤਰ੍ਹਾਂ ਬੱਚੇ ਬਜ਼ੁਰਗਾਂ ਨੂੰ ਮਾਰਿਆ ਗਿਆ ਸਰਕਾਰ ਦੇ ਨਾਲ ਰਲ ਕੇ, ਇਹਦੀ ਨਿੰਦਣਯੋਗ ਹੈ।
ਜੀ ਜੀ।
ਬਾਬਾ ਮੇਜਰ ਸਿੰਘ ਸਪਸ਼ਟ ਕਰਨਾ ਚਾਹੀਦਾ ਹੈ। ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਜਿਹੜੇ ਵੀ ਨਿਹੰਗ ਹੈ
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬਾਬਾ ਮੇਜਰ ਸਿੰਘ ਨੂੰ ਜ਼ਰੂਰ ਇਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ ਜੇ ਉਹਨਾਂ ਦਾ ਨਾਂ ਲੈਂਦੇ ਆ।
ਜਿਹੜੇ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਧੰਨਵਾਦ ਵੀਰ ਜੀ, ਗੱਲਬਾਤ ਕਰਦੇ ਰਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ।